ਸਭ ਤੋਂ ਪਹਿਲਾ ਸਵਾਲ ਕਿ ਕਿਹੜੀ ਚੀਜ਼ ਹੈ ਜਿਹੜੀ ਤੁਹਾਨੂੰ ਮੋਟੀਵੇਟ ਕਰਦੀ ਹੈ ਕਿ ਮੈਨੂੰ ਜ਼ਮੀਨ ਤੇ ਜਾ ਕੇ ਇੱਕ ਵਾਰ ਜਾਇਜ਼ਾ ਲੈਣਾ ਚਾਹੀਦਾ ਹੈ?
ਇਹ ਮੋਟੀਵੇਸ਼ਨ ਤਾਂ ਇੱਥੋਂ ਜੰਮੇ ਪਲੇ ਆ, ਇੱਥੋਂ ਹੀ ਆਉਂਦੀ ਹੈ।
ਜੀ।
ਇੱਥੋਂ ਦੇ ਲੋਕਾਂ ਨਾਲ ਪਿਆਰ ਹੈ, ਮਾਂ ਪਿਓ ਨੇ ਸਾਰੀ ਉਮਰ ਹੀ ਇੱਥੇ ਕੱਢਤੀ ਤੇ ਜੇ ਇੱਥੇ ਦੇ ਲੋਕਾਂ ਲਈ ਕੰਮ ਨਾ ਆਏ ਤਾਂ ਫਿਰ ਤਾਂ ਕਾਹਦਾ ਫਾਇਦਾ ਬਾਈ, ਹਨਾ? ਬਾਈ, ਹਰੇਕ ਵੀਡੀਓ ਦੇਖ ਕੇ ਯਾਰ ਹੌਲ ਜਿਹਾ ਪੈਂਦਾ ਸੀ, ਕਿਉਂ ਡੈਡੀ ਹੁਣੀ ਵੀ ਖੇਤੀ ਕਰਦੇ ਹੁੰਦੇ ਸੀ, ਸੋ ਗੱਲ ਇਦਾਂ ਹੀ ਲੱਗਦੀ ਸੀ ਮੈਂ ਆਪਣੇ ਨਾਲ ਹੋ ਗਈ ਹੋਵੇ। ਬਹੁਤ ਪਰਸਨਲੀ ਜਿਵੇਂ ਅਫੈਕਟਡ ਲੱਗ ਰਿਹਾ ਸੀ ਵੀ ਆਪਣੇ ਨਾਲ ਹੀ ਯਾਰ ਹੋ ਗਿਆ ਕੁਛ ਨਾ, ਬਹੁਤ ਗਲਤ ਗਲਤ ਚੀਜ਼ ਹੋ ਗਈ। ਬਾਹਰ ਬੈਠੇ ਐਂ ਲੱਗੀ ਜਾਂਦਾ ਸੀ ਯਾਰ ਵੀ ਹੱਥ 'ਚ ਬੰਨੇ ਹੋਏ ਨੇ, ਕੁਛ ਕਰ ਨਹੀਂ ਸਕਦਾ, ਕੁਛ ਕਰਨ ਨੂੰ ਦਿਲ ਕਰਦਾ।
ਬਹੁਤ ਸਾਰੇ ਲੋਕ ਕਰਨ ਬਾਈ ਇਹ ਮਹਿਸੂਸ ਕਰਦੇ ਆ ਕਿ ਹੁਣ ਤਾਂ ਹਾਲਾਤ ਆਮ ਵਰਗੇ ਹੋ ਗਏ। ਜਦੋਂ ਮੀਡੀਆ ਤੋਂ ਖਬਰਾਂ ਨਦਾਰਦ ਹੋ ਜਾਂਦੀਆਂ ਨਾ, ਲੋਕਾਂ ਨੂੰ ਇਹ ਲੱਗਦਾ ਕਿ ਮੁੱਦਾ ਖਤਮ ਹੋ ਗਿਆ। ਤੁਸੀਂ ਅੱਜ ਫਾਜ਼ਿਲਕਾ ਗਰਾਊਂਡ ਤੇ ਹੋ, ਮੈਂ ਚਾਹੂੰਗਾ ਕਿ ਤੁਸੀਂ ਇੱਕ ਵਾਰ ਫੇਰ ਲੋਕਾਂ ਨੂੰ ਅਪੀਲ ਕਰੋ ਆਪਣੀਆਂ ਅੱਖਾਂ ਦੇ ਨਾਲ ਜੋ ਵੇਖਿਆ ਤੇ ਆਪਣੀ ਆਵਾਜ਼ ਦੇ ਮਾਰਫਤ।
ਮੈਨੂੰ ਤਾਂ ਬਹੁਤ ਖੁਸ਼ੀ ਹੋਈ ਜਦੋਂ ਆਪਣੇ ਸਾਰੇ ਲੋਕ, ਸਾਰੇ ਕਲਾਕਾਰ ਭਰਾ, ਕਿਸੇ ਵੀ ਫੀਲਡ ਤੋਂ ਕੋਈ ਵੀ ਬੰਦਾ ਹੋਵੇ, ਚਾਹੇ ਉਹ ਟਰੈਕਟਰਾਂ ਵਾਲੇ ਹੋਣ, ਚਾਹੇ ਉਹ ਕਿਸੇ ਵੀ ਮਸ਼ੀਨਰੀ ਬਣਾਉਣ ਵਾਲੇ ਹੋਣ, ਕੋਈ ਵੀ ਹੋਵੇ, ਕੋਈ ਰਾਸ਼ਨ ਵਾਲਾ ਹੋਵੇ, ਸਾਰੇ ਬੰਦਿਆਂ ਨੇ ਕਿਹਾ ਜੀ ਸਾਡੀ ਸੇਵਾ ਇੱਥੇ ਲਾ ਦਿਓ, ਸਾਡੀ ਸੇਵਾ ਇੱਥੇ ਲਾ ਦਿਓ। ਮਤਲਬ ਇੱਕ ਵਾਰੀ ਤਾਂ ਟਰੱਕਾਂ ਦੇ ਟਰੱਕ ਹੀ ਦਿਖੇ ਨੇ ਆਉਂਦੇ, ਤੁਸੀਂ ਦੇਖਿਆ ਹੀ ਹੈ ਨਾ ਆਪਦੇ ਹਿਸਾਬ ਨਾਲ।
ਪੱਗ ਬੰਨ੍ਹ ਕੇ ਆਏ ਹੋ ਬਾਈ, ਸੋਹਣੇ ਲੱਗਦੇ ਹੋ। ਪੱਗ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਂਦੀ, ਸ਼ਾਇਦ ਤਾਂ ਬੰਨੀ।
ਬਿਲਕੁਲ ਬਾਈ ਜੀ, ਕੋਸ਼ਿਸ਼ ਆ ਅੱਗੇ ਜਾ ਕੇ ਪੱਗ ਹੀ ਬੰਨਿਆ ਕਰੀਏ ਬਾਈ।
ਵਾਹ। ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚੋਂ ਪਾਣੀ ਬੇਸ਼ੱਕ ਚਲਾ ਗਿਆ ਹੈ, ਪਰ ਸਮੱਸਿਆ ਜਿਉਂ ਦੀ ਤਿਉਂ ਬਣੀ ਹੋਈ ਹੈ। ਸਮਾਜ ਸੇਵੀ ਸੰਸਥਾ ਗਲੋਬਲ ਸਿੱਖਸ ਦੇ ਸਮੇਤ ਬਹੁਤ ਸਾਰੀਆਂ ਸੰਸਥਾਵਾਂ ਅਜਿਹੀਆਂ ਨੇ ਜਿਹੜੀਆਂ ਕਿ ਗਰਾਊਂਡ ਲੈਵਲ ਤੇ ਕੰਮ ਕਰ ਰਹੀਆਂ ਨੇ ਔਰ ਇਸੇ ਦੇ ਹੀ ਤਹਿਤ ਅੱਜ ਅਸੀਂ ਫਾਜ਼ਿਲਕਾ ਵਿਖੇ ਪਹੁੰਚੇ ਹਾਂ, ਜਿੱਥੇ ਪੰਜਾਬ ਦੇ ਮਕਬੂਲ ਕਲਾਕਾਰ karan aujla ਇਸੇ ਹੀ ਸੰਸਥਾ ਦੇ ਤਹਿਤ ਜਿਹੜੇ ਗਰਾਊਂਡ ਦੇ ਹਾਲਾਤ ਨੇ ਉਹਨਾਂ ਦਾ ਜਿੱਥੇ ਜਾਇਜ਼ਾ ਲੈਣ ਦੇ ਲਈ ਪਹੁੰਚੇ ਨੇ, ਉੱਥੇ karan aujla ਦੇ ਵੱਲੋਂ ਬਹੁਤ ਸਾਰੀਆਂ ਨਵੀਆਂ ਚੀਜ਼ਾਂ ਕਰਨ ਦੇ ਬਾਰੇ ਵੀ ਅੱਜ ਐਲਾਨ ਕੀਤਾ ਗਿਆ ਹੈ। ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ karan aujla ਲਗਾਤਾਰ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਉਪਰਾਲੇ ਕਰ ਰਹੇ ਨੇ। ਇਸ ਵਕਤ ਕਰਨ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾ ਸਵਾਲ ਕਿ ਕਿਹੜੀ ਚੀਜ਼ ਹੈ ਜਿਹੜੀ ਤੁਹਾਨੂੰ ਮੋਟੀਵੇਟ ਕਰਦੀ ਹੈ ਕਿ ਮੈਨੂੰ ਜ਼ਮੀਨ ਤੇ ਜਾ ਕੇ ਇੱਕ ਵਾਰ ਜਾਇਜ਼ਾ ਲੈਣਾ ਚਾਹੀਦਾ ਹੈ? ਕਿਉਂਕਿ ਪਹਿਲੇ ਦਿਨ ਤੋਂ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਅਨਾਉਂਸ ਕੀਤੀਆਂ, ਗਲੋਬਲ ਸਿੱਖਸ ਦੇ ਰਾਹੀਂ ਤੁਸੀਂ ਕੰਮ ਸ਼ੁਰੂ ਵੀ ਕਰ ਦਿੱਤਾ ਸੀ। ਆਫਟਰ ਆਲ ਕਿਹੜੀ ਗੱਲ ਸੀ ਜਿਹੜੀ ਕਹਿੰਦੀ ਹੈ ਕਿ ਨਹੀਂ ਕਰਨ, ਤੈਨੂੰ ਪਿੰਡਾਂ 'ਚ ਜਾਣਾ ਚਾਹੀਦਾ?
ਬਾਈ, ਪਹਿਲੀ ਗੱਲ ਤਾਂ thank you, ਤੁਸੀਂ ਸਾਰੇ ਇੱਥੇ ਆ ਕੇ ਕਵਰੇਜ ਕਰਦੇ ਹੋ, ਤੁਹਾਡੇ ਕਰਕੇ ਸਾਡੇ ਵਰਗੇ ਲੋਕਾਂ ਤੱਕ ਮੈਸੇਜ ਪਹੁੰਚ ਜਾਂਦਾ ਤੇ ਪਤਾ ਲੱਗ ਜਾਂਦਾ ਕੀ ਹੋ ਰਿਹਾ, ਚਾਹੇ ਅਸੀਂ ਇੱਥੇ ਹੋਈਏ ਚਾਹੇ ਨਾ ਹੋਈਏ। ਤੇ ਦੂਜੀ ਗੱਲ ਵੀਰੇ, ਮੋਟੀਵੇਸ਼ਨ ਤਾਂ ਇੱਥੋਂ ਜੰਮੇ ਪਲੇ ਆ, ਇੱਥੋਂ ਹੀ ਆਉਂਦੀ ਹੈ।
ਜੀ।
ਇੱਥੋਂ ਦੇ ਲੋਕਾਂ ਨਾਲ ਪਿਆਰ ਹੈ, ਮਾਂ ਪਿਓ ਨੇ ਸਾਰੀ ਉਮਰ ਹੀ ਇੱਥੇ ਕੱਢਤੀ ਤੇ ਜੇ ਇੱਥੇ ਦੇ ਲੋਕਾਂ ਲਈ ਕੰਮ ਨਾ ਆਏ ਤਾਂ ਫਿਰ ਤਾਂ ਕਾਹਦਾ ਫਾਇਦਾ ਬਾਈ, ਹਨਾ? ਸੋ ਇਹੀ ਕੋਸ਼ਿਸ਼ ਹੁੰਦੀ ਆ ਬਾਈ ਵੀ ਜਿੰਨੇ ਜੋਗੇ ਪ੍ਰਮਾਤਮਾ ਨੇ ਕੀਤਾ, ਜੇ ਕਿਸੇ ਪਰਿਵਾਰ ਦੇ ਤੇ ਕਿਸੇ ਪਿੰਡ ਦੇ ਅਸੀਂ ਕੰਮ ਆ ਸਕੀਏ ਤਾਂ ਆਹੀ ਟਾਈਮ ਆ ਤੇ ਕਿਉਂ ਨਾ ਆਈਏ ਬਾਈ।
ਵਾਕਈ ਹੈ। ਜਦੋਂ ਕਰਨ ਬਾਈ ਤੁਹਾਨੂੰ ਬਾਹਰ ਬੈਠਿਆਂ ਇਹ ਖਬਰ ਪਹੁੰਚਦੀ ਹੈ ਸੋਸ਼ਲ ਮੀਡੀਆ ਦੇ ਮਾਰਫਤ, ਮੈਂ ਵੇਖ ਰਿਹਾ ਸੀ ਤੁਸੀਂ ਸੁਪਰ ਐਕਟਿਵ ਸੀ, ਕੱਲੀ ਕੱਲੀ ਖਬਰ ਵੇਖਦੇ ਸੀ, ਤੁਸੀਂ ਪਰਸਨਲੀ ਜਾ ਕੇ ਵੀ ਰਿਪਲਾਈ ਕਰਦੇ ਸੀ ਇੰਸਟਾ ਤੇ। ਉਹ ਦੌਰ ਕਿੱਦਾਂ ਦਾ ਸੀ? ਉਹ ਅਵਸਥਾ ਤੁਹਾਡੀ ਕਿਸ ਤਰ੍ਹਾਂ ਦੀ ਸੀ?
ਬਾਈ ਹਰੇਕ ਵੀਡੀਓ ਦੇਖ ਕੇ ਯਾਰ ਹੌਲ ਜਿਹਾ ਪੈਂਦਾ ਸੀ, ਕਿਉਂ ਡੈਡੀ ਹੁਣੀ ਵੀ ਖੇਤੀ ਕਰਦੇ ਹੁੰਦੇ ਸੀ। ਸੋ ਗੱਲ ਇਦਾਂ ਹੀ ਲੱਗਦੀ ਸੀ ਜਿਵੇਂ ਆਪਣੇ ਨਾਲ ਹੋ ਗਈ ਹੋਵੇ। ਬਹੁਤ ਪਰਸਨਲੀ ਜਿਵੇਂ ਅਫੈਕਟਡ ਲੱਗ ਰਿਹਾ ਸੀ ਵੀ ਆਪਣੇ ਨਾਲ ਹੀ ਯਾਰ ਹੋ ਗਿਆ ਕੁਛ ਨਾ, ਬਹੁਤ ਗਲਤ ਗਲਤ ਚੀਜ਼ ਹੋ ਗਈ। ਕਿਉਂ ਜਦੋਂ ਕਿਸੇ ਕਿਸਾਨ ਦੀ ਬਾਈ ਜ਼ਮੀਨ ਹੀ ਚਲੀ ਜਾਵੇ ਤੇ ਉਹ ਤੋਂ ਵੱਡਾ ਦੁੱਖ ਤਾਂ ਮੈਨੂੰ ਲੱਗਦਾ ਨਹੀਂ ਹੈਗਾ, ਤੇ ਉੱਪਰੋਂ ਘਰਾਂ ਦੇ ਘਰ ਇਦਾਂ ਹੀ ਬਣੇ ਬਣੇ ਰੁੜ ਜਾਣ। ਸੋ ਉਹ ਦੇਖ ਕੇ ਬਾਈ ਬਹੁਤ ਦੁੱਖ ਲੱਗਿਆ ਵੀ ਯਾਰ ਆਪਣੇ ਲੋਕਾਂ ਨੂੰ ਅੱਜ ਦੀ ਡੇਟ 'ਚ ਸੱਚੀ ਬਹੁਤ ਲੋੜ ਆ, ਸਪੈਸ਼ਲੀ ਜਦੋਂ ਬੰਦਾ ਆਪਣੇ ਪੰਜਾਬ ਤੋਂ ਬਾਹਰ ਹੋਵੇ। ਬਾਹਰ ਬੈਠੇ ਐਂ ਲੱਗੀ ਜਾਂਦਾ ਸੀ ਯਾਰ ਵੀ ਹੱਥ ਜੇ ਬੰਨੇ ਹੋਏ ਨੇ, ਕੁਝ ਕਰ ਨਹੀਂ ਸਕਦਾ, ਕੁਝ ਕਰਨ ਨੂੰ ਦਿਲ ਕਰਦਾ। ਤਾਂ ਕਰਕੇ ਤੁਹਾਡੇ ਵਰਗੇ ਭਰਾਵਾਂ ਦੀ ਸਹਾਇਤਾ ਦੇ ਨਾਲ, ਹਨਾ, ਬਾਕੀ ਵੀਰੇ ਹੋਣੀ, ਗੌਰਵ ਵੀਰੇ ਨੂੰ ਮੈਂ ਪਹਿਲੀ ਵਾਰੀ ਫੋਨ ਲਾਇਆ ਸੀ, ਫਿਰ ਅਮਰ ਵੀਰੇ ਉਹਨਾਂ ਨਾਲ ਗੱਲ ਹੋਈ, ਫਿਰ ਪੁੱਛਿਆ ਵੀ ਬਾਈ ਕੀ ਕਰ ਸਕਦੇ ਆ, ਤੇ ਬਾਈ ਉਹਨਾਂ ਨੇ ਐਡਵਾਈਸ ਕੀਤਾ ਤੇ ਜਿੱਥੋਂ ਵੀ ਕਰ ਸਕਦੇ ਸੀ ਕੰਮ ਬਾਈ ਸ਼ੁਰੂ ਕੀਤਾ ਉਦੋਂ। ਹਾਂਜੀ।
ਪੈਸੇ ਭੇਜ ਦੇਣੇ, ਮੇਰਾ ਖਿਆਲ ਉਹਦੇ ਨਾਲ ਵੱਡੀ ਗੱਲ ਹੁੰਦੀ ਹੈ ਪੈਸੇ ਲੱਗ ਜਾਣ।
ਹਾਂਜੀ।
ਤੇ ਸਭ ਤੋਂ ਚੈਲੰਜਿੰਗ ਜਿਹੜਾ ਉਹ ਇਹੀ ਹੁੰਦਾ ਬੰਦੇ ਨੂੰ ਕਿ ਯਾਰ ਮੈਂ ਪੈਸੇ ਭੇਜੇ ਕਿਹਨੂੰ ਦਿਆਂ।
ਬਿਲਕੁਲ।
ਤੁਸੀਂ ਇਹ ਦੋ ਜਣਿਆਂ ਦੀ ਚੋਣ ਕਿਵੇਂ ਕਰਦੇ ਹੋ? ਤੁਹਾਨੂੰ ਕਿਵੇਂ ਵੈਲੀਡੇਟ ਲੱਗਦਾ ਕਿ ਯਾਰ ਇਹ ਠੀਕ ਹੈ?
ਬਾਈ ਇਹ ਤਾਂ ਚਲੋ ਤੁਸੀਂ ਔਖਾ ਸਵਾਲ ਕਰ ਲਿਆ ਵੀ ਜੇ ਦੇਖੋ ਪਛਾਣ ਤਾਂ ਹੁਣ ਇਦਾਂ ਮੈਨੂੰ ਪਤਾ ਨਹੀਂ ਬਾਈ, ਦੇਖੋ ਬਾਈ ਹੁਣੀ ਲੱਗੇ ਹੋਏ ਸੀਗੇ, ਐਵੇਂ ਕਹਾਂ ਤੁਹਾਨੂੰ ਸੱਚੀ ਗੱਲ ਦੱਸਾਂ ਤਾਂ ਮੈਂ ਹਾਂ, ਵੀ ਗਰਾਊਂਡ ਤੇ ਹੈਗੇ ਆ।
ਤੁਹਾਨੂੰ ਇਹ ਲੱਗਿਆ ਵੀ ਗਰਾਊਂਡ ਤੇ ਹੈਗੇ ਆ।
ਮੇਰੇ ਮੂਹਰੇ ਬਾਈ ਪੋਸਟਾਂ ਆ ਗਈਆਂ, ਆਪਾਂ ਉਵੇਂ ਹੀ ਖੋਲ ਕੇ ਉਵੇਂ ਹੀ ਮੈਸੇਜ ਕਰਤਾ, ਮਤਲਬ ਬਾਹਲਾ ਕੋਈ ਪਲੈਨਿੰਗ ਜਾਂ ਤਰਕੀਬ ਨਹੀਂ ਬਣਾਈ। ਗੌਰਵ ਵੀਰੇ ਦੀ ਮੂਹਰੇ ਪੋਸਟ ਆ ਗਈ ਸੀ, ਦੇਖਿਆ ਗਰਾਊਂਡ ਤੇ ਲੱਗੇ ਹੋਏ ਨੇ, ਖੋਲ ਕੇ ਮੈਸੇਜ ਕਰਤਾ ਬਾਈ ਕੀ ਕਰ ਸਕਦੇ ਆ। ਅਮਰ ਵੀਰੇ ਦੀ ਪੋਸਟ ਮੂਹਰੇ ਆਈ, ਖੋਲ ਕੇ ਮੈਸੇਜ ਕਰਤਾ ਬਾਈ ਕੀ ਕਰ ਸਕਦੇ ਆ। ਹਰਤੀਰਥ ਹੋਣੀ ਲੱਗੇ ਹੋਏ ਸੀ, ਪਾਲ ਖਰੋੜ ਵੀ, ਜਿਨ੍ਹਾਂ ਜਿਨ੍ਹਾਂ ਦੀ ਪੋਸਟ ਮੇਰੇ ਮੂਹਰੇ ਆਈ ਗਈ, ਮੈਂ ਬਾਈ ਮੈਸੇਜ ਕਰਦਾ ਗਿਆ ਵੀ ਬਾਈ ਕੀ ਕਰ ਸਕਦੇ ਆ, ਨੰਬਰ ਭੇਜ ਦਿਓ, ਕੀ ਕਰ ਸਕਦੇ ਨੰਬਰ ਭੇਜ ਦਿਓ। ਫਿਰ ਬਾਈ ਉਹਨਾਂ ਨਾਲ ਗੱਲ ਹੁੰਦੀ ਗਈ। ਚਲੋ ਮੈਂ ਇਕੱਲਾ ਨਹੀਂ, ਫਿਰ ਹੋਰ ਵੀ ਬਹੁਤ ਲੋਕੀ ਆ ਗਏ ਸੀਗੇ ਮੂਹਰੇ, ਤੇ ਫਿਰ ਨਾਲ ਦੀ ਨਾਲ ਹਨਾ ਉਵੇਂ ਉਵੇਂ ਹੈਲਪ ਹੁੰਦੀ ਰਹੀ। ਪਰ ਹੁਣ ਖਾਲੀ ਹੋ ਗਿਆ ਬਾਈ ਇੱਥੇ, ਮੈਨੂੰ ਇਹ ਦੇਖ ਕੇ ਬਹੁਤ ਪਰੇਸ਼ਾਨੀ ਹੋਈ ਵੀ ਹੁਣ ਉਵੇਂ ਪਹਿਲਾਂ ਵਾਲਾ ਜਿਵੇਂ ਚਾਹੀਦਾ ਸੀਗਾ ਮਾਹੌਲ ਜਿਹੜਾ ਪਹਿਲਾਂ ਹੋ ਗਿਆ ਸੀ ਉਹ ਹੁਣ ਚਾਹੀਦਾ ਸੀ। ਪਰ ਕੋਸ਼ਿਸ਼ ਆ ਸਾਡੇ ਵੀ ਤੁਹਾਡੀ ਪਲੇਟਫਾਰਮ ਥਰੂ ਤੇ ਮੈਂ ਵੀ ਆਪਦੇ ਪਲੇਟਫਾਰਮ ਥਰੂ ਜਿੰਨਾ ਲੋਕਾਂ ਨੂੰ ਕਹਿ ਸਕਦਾ ਵੀ ਵੱਧ ਚੜ੍ਹ ਕੇ ਆਓ ਯਾਰ ਫਿਰ ਇੱਥੇ।
ਬਹੁਤ ਸਾਰੇ ਲੋਕ ਕਰਨ ਬਾਈ ਇਹ ਮਹਿਸੂਸ ਕਰਦੇ ਆ ਕਿ ਹੁਣ ਤਾਂ ਹਾਲਾਤ ਆਮ ਵਰਗੇ ਹੋ ਗਏ। ਜਦੋਂ ਮੀਡੀਆ ਤੋਂ ਖਬਰਾਂ ਨਦਾਰਦ ਹੋ ਜਾਂਦੀਆਂ ਨਾ, ਲੋਕਾਂ ਨੂੰ ਇਹ ਲੱਗਦਾ ਕਿ ਮੁੱਦਾ ਖਤਮ ਹੋ ਗਿਆ। ਤੁਸੀਂ ਅੱਜ ਫਾਜ਼ਿਲਕਾ ਗਰਾਊਂਡ ਤੇ ਹੋ, ਮੈਂ ਚਾਹੂੰਗਾ ਕਿ ਤੁਸੀਂ ਇੱਕ ਵਾਰ ਫੇਰ ਲੋਕਾਂ ਨੂੰ ਅਪੀਲ ਕਰੋ, ਆਪਣੀਆਂ ਅੱਖਾਂ ਦੇ ਨਾਲ ਜੋ ਵੇਖਿਆ ਤੇ ਆਪਣੀ ਆਵਾਜ਼ ਦੇ ਮਾਰਫਤ।
ਹਾਂਜੀ ਬਾਈ, ਮੈਂ ਫਾਜ਼ਿਲਕਾ ਚ ਆਇਆ, ਆਪਣਾ ਰੇਤੇ ਵਾਲੀ ਪਿੰਡ ਚ ਆਇਆ ਜੀ। ਘਰ ਵਿਜ਼ਿਟ ਕੀਤਾ ਭੈਣ ਉਹਨਾਂ ਦਾ, ਇਹਨਾਂ ਦੇ ਡੈਡੀ ਉਹਨਾਂ ਦੀ ਫਲੱਡ ਦੇ ਵਿੱਚ ਹੀ ਸੱਪ ਨੇ ਡੰਗ ਮਾਰਤਾ, ਉਹਨਾਂ ਦੀ ਡੈਥ ਹੋ ਗਈ, ਕਿਉਂਕਿ ਕੋਈ ਹਸਪੀਟਲ ਲੈ ਗਏ ਸੀ, ਟਾਈਮ ਤੇ ਪਹੁੰਚ ਨਹੀਂ ਸਕੇ, ਪਾਣੀ ਚੜਿਆ ਹੋਇਆ ਸੀ, ਜਵਾਕ ਘਰੇ ਨਹੀਂ ਸੀਗੇ। ਮੰਮੀ ਦੀ ਇਹਨਾਂ ਦੀ ਪਹਿਲਾਂ ਹੀ ਡੈਥ ਹੋਈ ਹੋਈ ਹੈ 2023 ਚ ਹਾਰਟ ਅਟੈਕ ਦੇ ਨਾਲ, ਤੇ ਇੱਕ ਭੈਣ ਆ, ਤਿੰਨ ਭਰਾ ਨੇ। ਤੇ ਦੇਖ ਕੇ ਬਹੁਤ ਦੁੱਖ ਹੋਇਆ ਯਾਰ। ਹੁਣ ਜਿੱਥੇ ਹਲੇ ਵੀ ਪੈਂਦੇ ਆ ਇਹਨਾਂ ਦੇ ਉੱਪਰ, ਉਹ ਦੱਸ ਰਹੇ ਸੀ ਮੈਨੂੰ, ਹਾਂਜੀ, ਕੋਠੇ 'ਚ ਗਲੀਆਂ ਨਿਕਲੀਆਂ ਹੋਈਆਂ ਨੇ ਤੇ ਅੰਦਰ ਪਈ ਵੀ ਸੇਫ ਨਹੀਂ, ਬਾਹਰ ਪਈ ਵੀ ਸੇਫ ਨਹੀਂ ਹੈਗੇ।
ਆ ਸਾਹਮਣੇ ਕਰ ਦੇ।
ਤੇ ਮੂਹਰੇ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਸਰਦੀਆਂ ਆ ਰਹੀਆਂ ਨੇ, ਹਨਾ, ਤੇ ਇੱਕ ਘਰ ਨਹੀਂ ਹੈਗਾ, ਇਦਾਂ ਦੇ ਬਹੁਤ ਘਰ ਨੇ, ਬਹੁਤ ਪਰਿਵਾਰ ਨੇ। ਸੋ ਮੈਂ ਤਾਂ ਇਹੀ ਅਪੀਲ ਕਰੂੰਗਾ ਸਾਰੇ ਮੇਰੇ NRI ਭਰਾਵਾਂ ਨੂੰ, ਆਪਾਂ ਸਾਰੀ ਉਮਰ ਹੀ ਕੰਮ ਕੀਤਾ ਯਾਰ, ਹੁਣ ਟਾਈਮ ਆ ਇਕੱਠੇ ਹੋ ਕੇ ਆਪਣੇ ਮੁੜ ਪੰਜਾਬ 'ਚ, ਹਨਾ, ਕੁਛ ਕਰਨ ਦਾ, ਪੈਸੇ ਲਾਉਣ ਦਾ, ਆਪਣੇ ਦਸਵੰਧ ਕੱਢ ਕੇ ਜਿਵੇਂ ਮਰਜ਼ੀ ਕਰਕੇ ਆਪਾਂ ਇਹਨਾਂ ਪਰਿਵਾਰਾਂ ਦੀ ਹੈਲਪ ਕਰੀਏ, ਪਰਮਾਤਮਾ ਬਹੁਤ ਦੇਊਗਾ ਆਪਾਂ ਨੂੰ।
ਮੇਰੇ ਫਾਦਰ ਸਾਹਿਬ ਬਾਈ ਕਹਿੰਦੇ ਹੁੰਦੇ ਆ ਕਿ ਤੀਜੀ ਪੀੜ੍ਹੀ ਘਰ ਬਣਾਉਂਦੀ ਆ, ਹਰ ਪੀੜ੍ਹੀ ਤੋਂ ਘਰ ਨਹੀਂ ਬਣਦਾ। ਤੁਸੀਂ ਵੀ ਪਿੰਡਾਂ 'ਚ ਪਲੇ ਹੋ, ਪਿੰਡਾਂ 'ਚ ਉੱਠ ਕੇ ਗਏ ਹੋ, ਘਰ ਢਹਿ ਜੇ ਤੇ ਬੰਦੇ ਨੂੰ ਇਉਂ ਲੱਗਦਾ ਕਿ ਜ਼ਿੰਦਗੀ ਮੁੱਕ ਗਈ ਹੈ।
ਸਹੀ ਗੱਲ ਆ ਯਾਰ, ਬਿਲਕੁਲ ਬਾਈ। ਘਰ ਸਾਰੀ ਉਮਰ ਆਪਣੇ ਮਾਂ ਪਿਓ ਬਾਈ ਘਰ ਬਣਾਉਣ ਨੂੰ ਜੋੜਦੇ ਰਹੇ, ਹਨਾ, ਇਹਨਾਂ ਦੀ ਵੀ ਸਾਰੀ ਉਮਰ ਆਈ। ਉਹ ਵਿਚਾਰਾ ਜਿਹੜਾ ਇਹਨਾਂ ਦਾ ਪਿਓ ਸੀ, ਉਹਦਾ ਘਰ ਛੱਡ ਕੇ ਜਾਣ ਨੂੰ ਜੀ ਨਹੀਂ ਕਰਦਾ ਹੋਣਾ, ਚਾਹੇ 3-3 4-4 ਫੁੱਟ ਪਾਣੀ ਆ ਗਿਆ ਸੀ ਇੱਥੇ, ਹਨਾ। ਉਹਨੂੰ ਐ ਸੀ ਵੀ ਜਵਾਕਾਂ ਨੂੰ ਮੈਂ ਭੇਜ ਦੇਵਾਂ, ਮੈਂ ਘਰੇ ਹੀ ਰਹੂੰਗਾ ਆਪਣੇ। ਉਹਨੂੰ ਐ ਹੋਣਾ ਵੀ ਕੋਈ ਆ ਨਾ ਜਾਵੇ, ਕੋਈ ਲੁੱਟ ਨਾ ਲਵੇ, ਕੁਛ ਨਾ ਕਰ ਲਵੇ, ਵੀ ਚੀਜ਼ਾਂ ਕਿਉਂ ਉਹਦਾ ਪਿਆਰ ਸੀ ਉਹ ਜਗ੍ਹਾ ਨਾਲ, ਹਨਾ। ਸਾਰੀ ਉਮਰ ਉਹਨੇ ਇਕੱਠਾ ਕਰ ਕਰਕੇ ਕਮਾਈ ਵਿਚਾਰੇ ਨੇ ਆਪਣਾ ਘਰ ਬਣਾਇਆ, ਦੋ ਛੱਤਾਂ ਛੱਤੀਆਂ। ਪਰ ਜਦੋਂ ਉਹੀ ਰੁੜ ਗਏ ਪਰਿਵਾਰਾਂ ਦੇ ਖੜੇ ਖੜੇ, ਹਨਾ, ਪਿੱਛੇ ਤਾਂ ਬਾਈ ਕੀ ਰਹਿ ਗਿਆ।
ਤੁਸੀਂ ਹੁਣੇ ਬੜੀ ਇਮੋਸ਼ਨਲ ਗੱਲ ਕੀਤੀ ਬਾਈ, ਤੁਸੀਂ ਕਿਹਾ ਮੈਨੂੰ ਮੇਰੀ ਹੱਡ ਬੀਤੀ ਲੱਗਦੀ, ਮੈਨੂੰ ਇਉਂ ਲੱਗਦਾ ਮੈਨੂੰ ਆਪਾ ਦਿਸਦਾ।
ਬਿਲਕੁਲ ਬਾਈ, ਬਿਲਕੁਲ ਬਾਈ, ਇਹੋ ਜਿਹੇ ਟਾਈਮਾਂ ਚੋਂ ਲੰਘੇ ਆ, ਇਹੋ ਜਿਹੇ ਪਰਿਵਾਰਾਂ ਚੋਂ ਆ, ਹਨਾ। ਸਾ ਉਹ ਜਵਾਕ 'ਚ ਮੈਨੂੰ ਮੇਰਾ ਹੀ ਮੂੰਹ ਦਿਖੀ ਜਾਂਦਾ ਸੀ ਵੀਰੇ, ਕਿਉਂਕਿ ਮੈਨੂੰ ਪਤਾ ਜਦੋਂ ਸਾਲਾ ਹਨੇਰਾ ਪੈ ਜਾਂਦਾ ਨਾ, ਜਦੋਂ ਇਕੱਲਾ ਬੰਦਾ ਮੰਜੇ ਤੇ ਪਿਆ ਫਿਰ ਕੀ ਸੋਚਦਾ ਉਹ ਉਹਨੂੰ ਹੀ ਪਤਾ, ਜਦੋਂ ਮਾਂ ਪਿਓ ਸਿਰ ਤੇ ਨਹੀਂ ਰਹਿੰਦਾ। ਇਹ ਚਾਰ ਭੈਣ ਭਰਾਵਾਂ ਦੀ ਜਿਹੜੀ ਸਟੋਰੀ ਆ ਨਾ, ਇਹਨਾਂ ਨੂੰ ਹੀ ਪਤਾ ਵੀਰੇ ਵੀ ਇਹਨਾਂ ਨੇ ਕਿਵੇਂ ਵਿਚਾਰਿਆਂ ਨੇ ਕੱਟਣੀ ਆ, ਹਾਲੇ ਟਾਈਮ ਵੀ ਕਿੰਨਾ ਪਿਆ, ਉਹਦੀ ਭੈਣ ਨੂੰ ਕਿਹੜੇ ਫਰਜ਼ ਅਦਾ ਕਰਨੇ ਪੈਣੇ ਆ, ਭਰਾਵਾਂ ਨੂੰ ਕਿਹੜੇ ਫਰਜ਼ ਅਦਾ ਕਰਨੇ ਪੈਣੇ ਆ, ਉਹ ਉਹਨਾਂ ਨੂੰ ਹੀ ਪਤਾ। ਮੈਨੂੰ ਲੱਗਦਾ ਇਹੀ ਟਾਈਮ ਹੁੰਦਾ ਜਦੋਂ ਜਵਾਕ ਨੂੰ ਨਾ ਮੂਹਰੇ ਆ ਕੇ ਰਿਸਪੌਂਸਿਬਿਲਟੀ ਲੈਣੀ ਪੈਂਦੀ ਹੈ ਤੇ ਉਮਰ ਤੋਂ ਵੱਡਾ ਜਿਹੜਾ ਹੋ ਜਾਂਦਾ ਜਵਾਕ ਇਹ ਟਾਈਮ 'ਚ। ਸੋ ਇਹਨਾਂ ਤੇ ਵਿਚਾਰਿਆਂ ਤੇ ਉਹ ਟਾਈਮ ਆਇਆ, ਪਰ ਪਰਮਾਤਮਾ ਇਹਨਾਂ ਤੇ ਬਾਈ ਮਿਹਰ ਭਰਿਆ ਹੱਥ ਰੱਖੇ ਤੇ ਇਹਨਾਂ ਨੂੰ ਤੱਤੀ ਵਾ ਨਾ ਲੱਗੇ, ਮੈਂ ਤਾਂ ਇਹੀ ਦੁਆ ਕਰੂੰਗਾ।
ਆਖਰੀ ਸਵਾਲ ਮੇਰਾ, ਕਰਨ ਬਾਈ, ਤੁਸੀਂ ਸਾਰੀਆਂ ਚੀਜ਼ਾਂ ਵੇਖੀਆਂ, ਨਿੱਜੀ ਤੌਰ ਤੇ ਵੀ ਤੁਸੀਂ ਇਸ ਸਮਾਜ ਸੇਵਾ 'ਚ ਆਏ, ਪੰਜਾਬ ਦੇ ਪ੍ਰਤੀ, ਪੰਜਾਬੀਆਂ ਦੇ ਪ੍ਰਤੀ ਕੀ ਪ੍ਰਤੀਕਰਮ ਹੈ ਤੁਹਾਡਾ ਕਿ ਆਪੇ ਇਕੱਠੇ ਹੋ ਗਏ, ਸਰਕਾਰ ਵੀ ਪਾਸੇ ਕਰਤੀ ਹੋ ਗਈ, ਨਹੀਂ ਅਸੀਂ ਆਪ ਹੀ ਇਹ ਕੰਮ ਕਰ ਲਾਂਗੇ ਸਾਰੇ। ਮੈਨੂੰ ਯਾਦ ਹੈ ਅਮਰਪ੍ਰੀਤ ਬਾਈ ਦੱਸਦੇ ਸੀ ਕਿ ਟਰਾਲੀਆਂ ਵਾਪਸ ਗਈਆਂ ਰਾਸ਼ਨ ਦੀਆਂ। ਪੰਜਾਬੀਆਂ ਦੇ ਇਸ ਹੌਸਲੇ ਨੂੰ ਔਰ ਪੰਜਾਬੀਆਂ ਦੇ ਮੁਸੀਬਤ ਦੀ ਘੜੀ 'ਚ ਇਕੱਠੇ ਹੋ ਜਾਣ ਨੂੰ, ਇਹ ਸਾਰੀਆਂ ਚੀਜ਼ਾਂ ਦਾ ਕਨਕਲੂਜਨ ਤੁਸੀਂ ਕੀ ਕੱਢਦੇ ਹੋ?
ਬਿਲਕੁਲ।
ਮੈਂ ਤਾਂ ਕਹੂੰਗਾ ਬਾਈ, ਪੰਜਾਬੀ ਦੀ ਫਿਤਰਤ ਆ ਇਹ। ਮੈਨੂੰ ਤਾਂ ਬਹੁਤ ਖੁਸ਼ੀ ਹੋਈ ਜਦੋਂ ਆਪਣੇ ਸਾਰੇ ਲੋਕ, ਸਾਰੇ ਕਲਾਕਾਰ ਭਰਾ, ਕਿਸੇ ਵੀ ਫੀਲਡ ਤੋਂ ਕੋਈ ਵੀ ਬੰਦਾ ਹੋਵੇ, ਚਾਹੇ ਉਹ ਟਰੈਕਟਰਾਂ ਵਾਲੇ ਹੋਣ, ਚਾਹੇ ਉਹ ਕਿਸੇ ਵੀ ਮਸ਼ੀਨਰੀ ਬਣਾਉਣ ਵਾਲੇ ਹੋਣ, ਕੋਈ ਵੀ ਹੋਵੇ, ਕੋਈ ਰਾਸ਼ਨ ਵਾਲਾ ਹੋਵੇ, ਸਾਰੇ ਬੰਦਿਆਂ ਨੇ ਕਿਹਾ ਜੀ ਸਾਡੀ ਸੇਵਾ ਇੱਥੇ ਲਾ ਦਿਓ, ਸਾਡੀ ਸੇਵਾ ਇੱਥੇ ਲਾ ਦਿਓ। ਮਤਲਬ ਇੱਕ ਵਾਰੀ ਤਾਂ ਟਰੱਕਾਂ ਦੇ ਟਰੱਕ ਹੀ ਦਿਖੇ ਨੇ ਆਉਂਦੇ, ਤੁਸੀਂ ਦੇਖਿਆ ਹੀ ਹੈ ਨਾ ਆਪਦੇ ਹਿਸਾਬ ਨਾਲ। ਪਰ ਬਹੁਤ ਖੁਸ਼ੀ ਹੋਈ ਬਾਈ, ਹੈ ਨਾ, ਇੰਨੇ ਲੋਕ ਆਪਣੇ ਇਕੱਠੇ ਹੋ ਕੇ ਆਉਂਦੇ ਨੇ। ਮੈਂ ਤਾਂ ਬਸ ਇਹੀ ਕਹੂੰਗਾ ਵੀ ਇਕੱਲੀ ਇਹ ਘੜੀ 'ਚ ਨਹੀਂ, ਹਰੇਕ ਘੜੀ 'ਚ ਆਪਾਂ ਸਾਰਿਆਂ ਨੂੰ ਇਦਾਂ ਹੀ ਇਕੱਠੇ ਯੂਨਿਟੀ 'ਚ ਹੋ ਕੇ ਰਹਿਣਾ ਚਾਹੀਦਾ, ਤਾਂ ਹੀ ਬਾਈ ਗੱਲ ਬਣਦੀ ਆ, ਹਨਾ। ਤੇ ਬਸ ਅਰਦਾਸ ਆ ਬਾਈ ਪ੍ਰਮਾਤਮਾ ਅੱਗੇ, ਹਨਾ, ਆਪਣੇ ਲੋਕਾਂ 'ਚ ਪਿਆਰ ਬਣਿਆ ਰਹੇ, ਇੱਕ ਦੂਜੇ ਦੀ ਸਹਾਇਤਾ ਕਰਦੇ ਰਹੀਏ। ਇਹੀ ਚਾਹੁੰਦੇ ਆ ਬਾਈ।
ਪੱਗ ਬੰਨ੍ਹ ਕੇ ਆਏ ਹੋ ਬਾਈ, ਸੋਹਣੇ ਲੱਗਦੇ ਹੋ। ਪੱਗ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਂਦੀ, ਸ਼ਾਇਦ ਤਾਂ ਬੰਨੀ।
ਬਿਲਕੁਲ ਬਾਈ ਜੀ, ਕੋਸ਼ਿਸ਼ ਆ ਅੱਗੇ ਜਾ ਕੇ ਪੱਗ ਹੀ ਬੰਨਿਆ ਕਰੀਏ ਬਾਈ।
ਵਾਹ।
ਹਾਂਜੀ।
ਬਹੁਤ ਮਿਹਰਬਾਨੀ ਬਾਈ, thank you so much.
Thank you.
ਬਹੁਤ ਧੰਨਵਾਦ।
Thank you.
ਤਾਂ ਇਹ ਸਨ karan aujla, ਜਿਨ੍ਹਾਂ ਦਾ ਕਹਿਣਾ ਹੈ ਕਿ ਕੰਮ ਅਜੇ ਮੁੱਕਿਆ ਨਹੀਂ ਹੈ, ਕੰਮ ਬਹੁਤ ਪਿਆ ਔਰ ਸਾਰਿਆਂ ਨੂੰ ਇਕੱਤਰ ਹੋ ਕੇ ਹੰਭਲਾ ਮਾਰਨ ਦੀ ਲੋੜ ਹੈ ਤਾਂ ਜੋ ਇਹ ਮੁਸੀਬਤ ਦੀ ਘੜੀ ਦੇ ਵਿੱਚ ਲੋਕਾਂ ਦੀ ਮਦਦ ਕੀਤੀ ਜਾ ਸਕੇ। ਕੈਮਰਾਮੈਨ ਸਤਨਾਮ ਸਿੰਘ ਦੇ ਨਾਲ ਰਮਨਦੀਪ ਸਿੰਘ ਸੋਢੀ, jagbani ਟੀਵੀ, ਫਾਜ਼ਿਲਕਾ।